ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਵਾਹਦ ਇੱਥੇ ਬਹੁਤ ਸਾਰੇ ਕੰਮ ਕੀਤੇ ਆ ਔਰ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਿਜ਼ਨਰੀ ਸੋਚ ਰੱਖਣ ਵਾਲੇ ਆ ਔਰ ਇਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ, ਉਹਨਾਂ ਨੂੰ ਪਰਖਣ ਦੀ ਲੋੜ ਨਹੀਂ। ਹੁਣ ਉਹਨਾਂ ਨੇ ਲਾਮਿਸਾਲ ਕੰਮ ਕੀਤੇ। ਦੇਖੋ, ਬੀਜ ਦੀ ਗੱਲ, ਬੀਜ ਜਿਹੜਾ ਬੀਜ ਲੋਕਾਂ ਨੂੰ ਦੇਣ ਦੀ ਗੱਲ ਕਰੀ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਆਪ ਜਾ ਰਹੇ ਆ। ਦੇਖੋ, ਇਹ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਤਾਂ ਡਰਾਮੇ ਕਰ ਰਹੀਆਂ ਨਾ ਜੀ ਪਾਣੀ ਦੇ ਵਿੱਚ ਖੜ ਕੇ। ਤੁਹਾਡੀ ਜ਼ਿੰਮੇਵਾਰੀ ਝਾੜੂ ਲਾਉਣ ਦੀ ਥੋੜ੍ਹਾ। ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਤੁਹਾਨੂੰ ਝਾੜੂ ਲਾਉਣ ਲਈ ਬਣਾਇਆ ਜਾਂ ਤੁਹਾਨੂੰ ਪਜਾਮਾ ਦੋ ਫੁੱਟ ਉੱਪਰ ਚੱਕ ਕੇ ਤੁਹਾਨੂੰ ਪਾਣੀ ਦੇ ਵਿੱਚ ਆਪਣੇ ਫੋਟੋ ਸ਼ੂਟ ਕਰਾਉਂਦੇ ਫਿਰਦੇ? ਇਹ ਗੱਲ ਨਹੀਂ ਹੈ। ਤੁਹਾਨੂੰ ਲੋਕਾਂ ਨੇ ਆਪਣੀ ਸੁਰੱਖਿਆ ਦੇ ਲਈ ਔਰ ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਤੁਸੀਂ ਡਾਇਰੈਕਸ਼ਨਸ, ਤੁਸੀਂ ਪਾਲਿਸੀਜ਼ ਬਣਾਉਣੀ ਹੈ, ਉਹ ਆਫੀਸਰਸ ਨੇ ਲਾਈ ਜਿਹੜੀ ਉਹਨੂੰ ਇੰਪਲੀਮੈਂਟ ਕਰਨਾ ਹੈ। ਪਰ ਸਹੀ ਮਾਇਨਿਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ, ਪੰਜਾਬ ਦੇ ਵਿੱਚ ਲੋਕਾਂ ਦੀ ਬਾਂਹ ਫੜ ਕੇ ਇਸ ਗੱਲ ਦਾ ਲੋਕਾਂ ਨੂੰ ਜਚਾਤਾ, ਇਸ ਗੱਲ ਦਾ ਲੋਕਾਂ ਨੂੰ ਪ੍ਰਮਾਣ ਸਿੱਧ ਕਰਤਾ ਕਿ ਜੇ ਪੰਜਾਬ ਨੂੰ ਦੇ ਨਾਲ ਕੋਈ ਖੜ ਸਕਦਾ, ਜੇ ਪੰਜਾਬ ਨੂੰ ਕੋਈ ਬਚਾ ਸਕਦਾ, ਜੇ ਪੰਜਾਬ ਦੀ ਕੋਈ ਬਿਹਤਰੀ ਕਰ ਸਕਦਾ, ਉਹ ਪੰਜਾਬ ਪੰਜਾਬੀ ਹੀ ਕਰ ਸਕਦੇ ਔਰ ਔਰ ਪੰਜਾਬ ਦੇ ਵਿੱਚ ਜੰਮਣ ਵਾਲੇ ਲੀਡਰ ਹੀ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਰੇ ਲੀਡਰ ਹੈ, ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਮਰਨਾ। ਸੁਖਬੀਰ ਸਿੰਘ ਬਾਦਲ ਸਾਹਿਬ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰਦੇ ਆ।